ਸਹੇਰੀ ਅੰਬਰ ਨੀਲਾ ਆਹੋ ਧਰਤੀ ਸੁਹੇਰੀ ਅੰਬਰ ਨੀਲਾ ਹਰ ਮੌਸਮ ਰੰਗੀਲਾ ਐਸਾ ਦੇਸ ਜਮੀਰਾ ਓ ਐਸਾ ਦੇਸ ਜਮੀਰਾ ਐਸਾ ਦੇਸ ਜਮੀਰਾ ਆਹੋ ਐਸਾ ਦੇਸ ਜਮੀਰਾ ਤੂੰ ਕਿਤੋਂ ਆ ਗਿਆ ਮਸਾਂ ਨੇ ਸਵਾਦ ਆਉਣ ਲੱਗਾ ਸੀ ਤੂੰ ਆ ਕੇ ਰੰਗ ਚ ਭੰਗੀ ਪਾਤਾ ਹਾ ਤੁਸੀਂ ਮੇਰੀ ਜ਼ਿੰਦਗੀ ਚ ਭੰਗ ਪਾਤਾ ਤੇ ਮੈਂ ਤੁਹਾਡੇ ਗਾਣੇ ਚ ਬਾਬਾ ਸ਼ਰਾਬ ਦੀ ਬੋਤਲ ਫੜੀ ਫਿਰ ਹੱਥ ਚ ਆਹ ਤਾਂ ਛਲਿਆ ਪਿਆ ਤੋ ਅਖੇ ਮੇਰੀ ਜਿੰਦਗੀ ਦੀ ਭੰਗ ਪਾਤਾ ਪਹਿਲੀ ਗੱਲ ਤਾਂ ਇਹ ਆ ਪੁੱਤਰਾ ਇਹ ਸ਼ਰਾਬ ਨਹੀਂ ਆ ਉਹ ਬਸ ਪਾਣੀ ਨੇ ਆਪਣਾ ਰੰਗ ਬਦਲ ਲਿਆ ਏ ਪਾਣੀ ਨੇ ਰੰਗ ਬਦਲ ਲਿਆ ਉਹ ਬਾਬਾ ਪਾਣੀ ਦਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ ਹੋਏ ਹੀ ਤਾਂ ਮੈਂ ਕਹਿਣਾ ਪੁੱਤਰਾ ਹੋਏ ਪਾਣੀ ਤਾਂ ਬੜਾ ਸ਼ੁੱਧ ਤੇ ਸਾਫ਼ ਹੁੰਦਾ ਏ ਹੋਏ ਪਾਣੀ ਦਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ ਦੁੱਖ ਕੀ ਆ ਤਕਲੀਫ ਕੀ ਆ ਬਾਬਾ ਤੈਨੂੰ ਇਸੇ ਗੱਲ ਦਾ ਦੌਖਾ ਪੁੱਤਰਾ ਕਿ ਪਾਣੀ ਨੇ ਆਪਣਾ ਰੰਗ ਕਿਉਂ ਬਦਲ ਲਿਆ ਏ ਆ ਜਿਹੜਾ ਤੁਸੀਂ ਗਾਣਾ ਗਾ ਰਹੇ ਸੀ ਨਾ ਕਿ ਕਿੰਨਾ ਸੋਹਣਾ ਦੇਸ਼ ਹੈ ਮੇਰਾ ਇਹ ਦੇਸ਼ ਇਹ 50 60 ਸਾਲ ਪਹਿਲਾਂ ਹੁੰਦਾ ਸੀ ਹੋਏ ਜਦੋਂ ਅੰਬਰ ਸਾਫ਼ ਹੁੰਦਾ ਸੀ ਤੇ ਧਰਤੀ ਹੇਠਲੀ ਮਿੱਟੀ ਵਿੱਚੋਂ ਇਸ ਤਰ੍ਹਾਂ ਵਰਗੀ ਖੁਸ਼ਬੂ ਆਉਂਦੀ ਹੁੰਦੀ ਸੀ ਤੇ ਹਰੇਕ ਰਤ ਹੱਸਦੀ ਹੁੰਦੀ ਸੀ ਹੋਏ ਉਦੋਂ 4 ਵਜੇ ਪਤਾ ਕੌਣ ਜਗਾਉਂਦਾ ਹੁੰਦਾ ਸੀ ਕੌਣ ਉਠਾਉਂਦਾ ਸੀ ਪਤਾ ਹੋਇਆ ਜਾਂ ਤਾਂ ਗੁਰਦੁਆਰਿਆਂ ਦੇ ਪਾਠੀ ਜਾਂ ਫਿਰ ਚਿੜੀਆਂ ਤੋਤਿਆਂ ਦੀਆਂ ਪਿਆਰੀਆਂ ਜੀਆਂ ਆਵਾਜ਼ਾਂ ਹੋਏ ਉਦੋਂ ਤਾਂ ਪੁੱਤਰਾ ਸ਼ਰਤਾਂ ਲੱਗਦੀਆਂ ਹੁੰਦੀਆਂ ਸੀ ਕਿ ਉਹ ਤਾਰਾ ਤੇਰਾ ਤੇ ਉਹ ਤਾਰਾ ਮੇਰਾ ਹਾਂ ਜਦੋਂ ਤਾਰਾ ਟੁੱਟਦਾ ਹੁੰਦਾ ਸੀ ਨਾ ਹੋਏ ਉਦੋਂ ਮੰਨ ਤਾਂ ਮੰਗੀਆਂ ਜਾਂਦੀਆਂ ਸੀ ਆ ਜਿਹੜੇ ਦਰਿਆਵਾਂ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਇਹ ਹੁਣ ਗੰਦੇ ਨਾਲਿਆਂ ਵਿੱਚ ਤਬਦੀਲ ਹੋ ਗਏ ਨੇ ਆ ਜਿਹੜਾ ਤੁਸੀਂ ਪਾਣੀ ਕਹਿ ਰਹੇ ਹੋ ਨਾ ਸ਼ਰਬਤ ਵਰਗਾ ਇਹ ਹੁਣ ਸੜਕੇ ਤੇਜਾਬ ਬਣ ਗਿਆ ਏ ਪੁੱਤਰਾ ਹੋਏ ਤੁਸੀਂ ਤਾਂ ਪੁੱਤਰਾ ਹਾ ਟੀਵੀ ਤੇ ਫਿਲਮਾਂ ਵਿੱਚ ਵੇਖਿਆ ਏ ਹੋਏ ਮੈਂ ਇਸ ਨੂੰ ਆਪਣੀ ਜਵਾਨੀ 'ਚ ਵੇਖਿਆ ਪਰ ਹੁਣ ਮੈਂ ਇਸ ਨੂੰ ਪਲ-ਪਲ ਮਰਦਾ ਵੇਖ ਰਿਆਂ ਪਲ-ਪਲ ਮਰਦਾ ਵੇਖ ਰਿਆਂ ਉਹ ਕਿਵੇਂ ਬਾਬਾ ਓਏ ਪੁੱਤਰਾ ਓਏ ਤੁਹਾਡੀ ਧਰਤੀ ਵਾਣੂ ਕੈਂਸਰ ਹੋ ਗਿਆ ਏ ਕੈਂਸਰ ਹੋ ਗਿਆ ਹਾਂ ਪੁੱਤਰਾ ਹਾਂ ਜਿਹੜੇ ਫੈਕਟਰੀਆਂ ਵਾਲਿਆਂ ਨਾ ਇਹ ਹਜ਼ਾਰਾਂ ਹਜ਼ਾਰਾਂ ਫਟ ਟੋਏ ਪਟ ਕੇ ਆਪਣਾ ਗੰਦਮੰਦ ਉਹਦੇ ਵਿੱਚ ਸੁੱਟ ਦਿੰਦੇ ਆ ਤੇ ਉਹੀ ਗੰਦਮੰਦ ਕੈਂਸਰ ਦਾ ਰੂਪ ਲੈ ਲੈਂਦਾ ਏ ਤੇ ਅਸੀਓ ਸਾਰੇ ਪੀਨੇ ਆ ਬਾਬਾ ਹੂੰ ਠੀਕ ਆ ਤੂੰ ਨਾ ਕੀਆ ਤੇਰਾ ਮੇਰਾ ਨਾ ਪੁੱਤਰਾ ਓਏ ਮੇਰਾ ਨਾ ਪੰਜਾਬ ਸਿੰਘਾ ਪੰਜਾਬ ਪਾਣੀਆਂ ਦਾ ਮਾਲਕ ਅੱਜ ਪਾਣੀਆਂ ਤੋਂ ਊਣਾ ਹੋ ਗਿਆ ਓ ਮੈਂ ਪਹਿਲਾਂ ਹਰਿਆ ਭਰਿਆ ਹੁੰਦਾ ਸੀ ਓਏ ਆਉਂਦੀਆਂ ਜਾਂਦੀਆਂ ਰੁੱਤਾ ਮੈਨੂੰ ਸਲਾਮ ਝੋਕਦੀਆਂ ਸੀ ਹੁਣ 300 ਫੁੱਟ ਪਾਣੀ ਦੀ ਵਜਾਏ ਮੈਨੂੰ ਕੱਕੀ ਰੇਤ ਮਿਲਦੀ ਆ ਆ ਮੇਰੇ ਆਪਣੇ ਧੀਆ ਪੁੱਤਰੀ ਪਰਾਲੀ ਨੂੰ ਅੱਗ ਲਾ ਲਾ ਕੇ ਮੇਰਾ ਵजूद ਖਤਮ ਕਰਦੀਆਂ ਸਵਾ ਖਾਈ ਬੈਠਿਆ ਮੈਂ ਗੁਰੂਆਂ ਪੀਰਾਂ ਦੀ ਧਰਤੀ ਮੈਸੂਰ ਮਿਆਂ ਜੋਧਿਆਂ ਦੀ ਧਰਤੀ ਅੱਜ ਕੈਂਸਰ ਦੀ ਧਰਤੀ ਬਰਦਾ ਜਾ ਰਿਆ ਪੁੱਤਰਾ ਬਾਬਾ ਫਿਰ ਅਸੀਂ ਕੀ ਕਰ ਸਕਦੇ ਆ ਕੁੱਚੀ ਰਹਿ ਜਾਂਦੀ ਸਾਰਾ ਦਿਨ ਕੰਮ ਕਰਦੀ ਉਹ ਚਾਚੀ ਜੀ ਤੁਸੀਂ ਤਾਂ ਪਾਣੀ ਆਏ ਡੋਲੀ ਜਾਂਦੇ ਆ ਜਿਵੇਂ ਕਦੇ ਖਤਮ ਹੀ ਨਹੀਂ ਹੋਣਾ ਹੁੰਦਾ ਤੇ ਕਿਤੇ ਨਹੀਂ ਪਾਣੀ ਖਤਮ ਹੁੰਦਾ ਆ ਕਿਤੇ ਤਾਂ ਹਾੜ ਆ ਰਹਾ ਕਿਤੇ ਕੁਛ ਹੋ ਰਿਹਾ ਆ ਮਹੀਨਾ ਮਹੀਨਾ ਦਾ ਮੀਂਹ ਪੈਂਦਾ ਰਹਿੰਦਾ ਉਹ ਕਹੇ ਪਾਣੀ ਖਤਮ ਹੋ ਜਾਊਗਾ ਆ ਦੇਖ ਲੈ ਚਾਚਾ ਉਹ ਭਤੀਜਾ ਨੂੰ ਸਮਝਾ ਕੇ ਧੁੱਪੀ ਲੈਣਾ ਕਿਹੜੇ ਨੇ ਸਭ ਕਿਹੜਾ ਕਿਹੜਾ ਸਵੇਰ ਤੋਂ ਲੈ ਕੇ ਪਾਣੀ ਡੋੜ ਡੋਲ ਕੇ ਤਾਂ ਫਰਸ਼ਾਂ ਉਂ ਕੀਤਿਆਂ ਪਈਆਂ ਜਿਵੇਂ ਚਿਹਰਾ ਦੇਖਣਾ ਹੋਵੇ ਲੈ ਆ ਗਿਆ ਇੱਕ ਹੋਰ ਈਦ ਦਾ ਚੰਦ ਆਪ ਤਾਂ 24 24 ਘੰਟੇ ਖੇਤਾਂ ਦੀ ਮੋਟਰਾਂ ਛੱਡੀ ਰੱਖਦੇ ਆ ਤੇ ਜਦੋਂ 4 ਵਾਟਿਆਂ ਨੂੰ ਖਰਸ਼ ਤੋਂ ਦੀ ਤਾਂ ਕਿ ਪਾਣੀ ਮੁੱਕ ਜਾਊਗਾ ਉਹ ਚਾਚੀ ਜੀ ਇਹਦਾ ਮਤਲਬ ਕੀ ਹੋਇਆ ਜੇ ਚਾਚੀ ਅਰਗੇ ਖੇਤਾਂ 'ਚ ਪਾਣੀ ਲਾਉਂਦੇ ਆ ਤੁਸੀਂ ਵੀ ਘਰੇ ਆਂ ਡੋਲਣਾ ਆ Rajasthan ਦੇ ਹਾਲਾਤ ਦੇਖ ਲਓ ਲੋਕਾਂ ਨੂੰ ਉੱਥੇ ਪੀਣ ਨੂੰ ਪਾਣੀ ਨਹੀਂ ਮਿਲਦਾ ਚਾਚੀ ਸੱਚ Rajasthan ਤੋਂ ਮੈਨੂੰ ਇੱਕ ਘਟਨਾ ਯਾਦ ਆਈ Rajasthan ਦੀ ਮਾਂ ਜਦੋਂ ਆਪਣੇ ਬੱਚੇ ਨੂੰ ਨੁਭਾਉਂਦੀ ਹੈ ਨਾ ਪਤਾ ਕਿਵੇਂ ਨੁਭਾਉਂਦੀ ਆ ਮੰਜੀ ਤੇ ਬਿਠਾ ਕੇ ਥੱਲੇ ਰੱਖ ਲੈਂਦੀ ਆ ਬੱਠਲ ਤੇ ਜਿਹੜਾ ਉਹ ਪਾਣੀ ਬੱਠਲ 'ਚ ਆ ਜਾਂਦਾ ਨਾ ਉਹ ਚੱਕ ਕੇ ਉਹਦੇ ਬੱਚਿਆਂ ਨੂੰ ਪਸ਼ੂਆਂ ਨੂੰ ਪਿਆ ਦਿੰਦੀ ਆ ਆਏ ਹੁੰਦੀ ਆ ਪਾਣੀ ਦੀ ਬਚਤ ਵੇ ਜਾ ਵੇ ਪਾੜਿਆ ਆ ਕਰਦੀ ਨਾ ਚਾਚੇ ਨਾਲ ਦੀ ਗੱਲ ਉਹ ਤੇ ਚਾਚਾ ਪਾਣੀ ਡੋਲਣ ਦਾ ਕੋਈ ਗੱਲ ਨਹੀਂ ਨਾ ਚਾਚੀ ਪੈਣ ਨੂੰ Rajasthan ਬਣ ਜੂ ਮੇਰੇ ਮੇਰੇ ਤਾਂ ਸੋਕਾ ਹੀ ਪਾ ਦਿੰਦੇ ਆ ਉਹ ਮੇਰੇ ਤਾਂ ਮਾਨਕ ਦੇ ਬੇ ਸਿਆਪੇ ਖਾਣੇ ਤੋਂ ਉਹ ਪਿਛਲੇ ਖੇਤ ਵਾਲੀ ਮੋਟਰ ਫੇਰ ਪਾਣੀ ਛੱਡ ਗਈ ਆ ਪਿਛਲੇ ਸਾਲ ਹਜੇ ਬੋਰ ਕਰਾਇਆ ਹੁਣ ਇਹਨਾਂ ਕੰਮਾਂ ਤੇ ਰਵਾਂਗੇ ਆਪਾਂ ਦਾ ਤਾਂ ਝੋਨੇ ਨਾਲ ਤਾਂ ਖਾ ਲਿਆ ਤੁੰ ਕਿ ਮੈਂ ਤਾਂ ਸੱਚਾ ਚਾਚੇ ਦਾ ਮਨ ਕੀ ਕਹਿੰਦਾ ਕਿ ਪਾਣੀ ਹੋ ਗਏ ਡੂੰਗੇ ਹੁਣ ਝੋਨਾ ਲਾਉਣਾ ਹੀ ਛੱਡ ਗਏ ਲੈ ਝੋਨਾ ਲਾਉਣਾ ਛੱਡ ਗਏ ਵੇ ਗੱਲ ਸੁਣ ਆ ਝੋਨੇ ਤੋਂ ਹੀ ਚਾਰ ਛਿੱਲੜ ਆਉਂਦੇ ਆ ਆ ਝੋਨੇ ਤੋਂ ਸਾਰਾ ਘਰ-ਬਾਰ ਬਣਿਆ ਆ ਝੋਨੇ ਤੋਂ ਹੀ ਬੱਚਿਆਂ ਦੀਆਂ ਪੜ੍ਹਾਈਆਂ ਲਿਖਾਈਆਂ ਚੱਲਦੀਆਂ ਨਾ ਮੇਰੀ ਗੱਲ ਸੁਣ ਜੇ ਪਾਣੀ ਡੂੰਗੇ ਹੋ ਗਏ ਬੋਰ ਹੋਰ ਕਰਾ ਲਓ ਆ 20 ਫੁੱਟ ਦੀ ਪਾਈਪ ਹੋਰ ਪਵਾ ਲਓ ਕਿੰਨਾ ਦਾ ਖਰਚਾ ਆ ਜੂਗਾ ਆ ਰੱਬ ਦਾ ਦਿੱਤਾ ਬਥੇਰਾ ਕੁਛ ਐਵੇਂ ਨਹੀਂ ਕਬਰਾਈਦਾ ਹੁੰਦਾ ਉਹ ਚਾਚੀ ਜੀ 2 200 ਫੁੱਟ ਬੋਰ ਕਰਨ ਤੇ ਆ ਗੰਦਲਾ ਪੀਲਾ ਪਾਣੀ ਨਿਕਲਦਾ ਜਦੋਂ ਜਾ ਕੇ 300 ਫੁੱਟ ਬੋਰ ਕਰਦੇ ਆ ਨਾ ਆ ਤਾਂ ਜਾ ਕੇ ਕਿਤੇ ਸਾਫ਼ ਪਾਣੀ ਨਿਕਲਦਾ ਜੇ ਧਰਤੀ ਵਿੱਚ ਪਾਣੀ ਆ ਰਿਹਾ ਤਾਂ ਬੋਰ ਕਰਾ ਕੇ ਕੀ ਕਰਨਾ ਆ ਬੰਦੇ ਹੱਥ ਥੋੜੇ ਮੁਰੇ ਜੋ ਮਰਜ਼ੀ ਕਰੋ ਮੈਂ ਤਾਂ ਗੁਰੂ ਘਰ ਜਾ ਕੇ ਆਉਣੀ ਆ ਚਾਚੀ ਬਾਬੇ ਨਾਨਕ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਬੇ ਆ ਦੇ ਚਾਚੇ ਨੂੰ ਸਮਝਾ ਲੈ 24 ਘੰਟੇ ਮੇਰੇ ਤੇ ਅਨਸਰ ਲੱਗਿਆ ਰਹਿੰਦਾ ਦੇਲਾ ਫਾਤੇ ਨੂੰ ਹੋ ਚਾਚਾ ਆ ਚਾਚੀ ਦਾ ਆਰਡਰ ਦੇ ਕੇ ਚਲੀ ਗਈ ਉਹ ਗਿਆ ਕਿਵੇਂ ਹੋ ਜਾਂਦਾ ਆ ਚਾਚਾ ਪਤਾ ਨਹੀਂ ਕੀ ਗੱਲ ਆ ਅ ਮਹੀਨਾ ਹੋ ਗਿਆ ਦਿਨੋ ਦਿਨ ਸੁੱਕੀ ਜਾਂਦਾ ਪੀਲੀ ਪਈ ਜਾਂਦਾ ਆ ਮੈਂ ਤਾਂ ਸ਼ਹਿਰ ਦੇ ਵੱਡੇ ਵੱਡੇ ਹਸਪਤਾਲਾਂ 'ਚ ਦਵਾਈ ਦਵਾ ਕੇ ਖੁੰਗਲ ਹੋ ਗਈ ਪਰ ਚਾਚਾ ਇਹਨੂੰ ਕੋਈ ਫਰਕ ਨਹੀਂ ਪੈਂਦਾ ਉਹ ਘਾਰ ਸੋ ਬੱਛਾ ਵਾ ਠੀਕ ਡਾਕਟਰ ਨੂੰ ਦਿਖਾਓ ਹਾਂਜੀ ਹਾਂਜੀ ਬੱਸ ਆ ਭੈਣੇ ਤੇਰੀ ਫਸਲ ਦਾ ਕੀ ਹਾਲ ਆ ਫਸਲ ਵਧੀਆ ਬਾਈ ਆ ਕਿੱਲੇ ਮਗਰ ਖੁੱલ્લા ਡੁੱਲਾ ਯੂਰੀਆ ਪਾਦਾ ਸੀ ਆ ਮੈਂ ਕਿਹਾ ਝਾੜ ਚੰਗਾ ਨਿਕਲਿਆ ਆਊਗਾ ਤੇ ਮੈਂ ਤਾਂ ਸ਼ਹਿਰ ਗਈ ਸੀ ਆ ਕੱਠੀਆਂ ਹੀ ਰਹੇ ਆ ਸਪਰੇਹਾਂ ਚੱਕ ਲਿਆਂਦੀਆਂ ਆ ਮੈਂ ਕਿਹਾ ਕਾਹ ਤੋਂ ਵਾਰ-ਵਾਰ ਢੇੜੇ ਲਾਉਣੇ ਆ ਉਹ ਭੈਣੇ ਤੁਸੀਂ ਰੇਹਾਂ ਸਪਰੇਆ ਆਏ ਪਾਉਨੇ ਆ ਜਿਵੇਂ ਰੇਹਾਂ ਸਪਰੇਆ ਨਾ ਹੋਣ ਹੈਮੋਪੈਥੀ ਦੀਆਂ ਮਿੱਠੀਆਂ ਪਾ ਲਗਾਓ ਲੈ ਭਰਾਵਾ 80000 ਦਾ ਮਾਮਲਾ ਤੇ ਅਜੀ ਰੇਹਾਂ ਸਪਰੇਆ ਨਾ ਪਾਵਾਂਗੇ ਤਾਂ ਫਿਰ ਮਾਮਲਾ ਕਿਵੇਂ ਨਿਕਲੂ ਉਹ ਫਾਈ ਰੇਹਾਂ ਸਪਰੇਆ ਨੇ ਸਾਰਾ ਪਛੁੰਡੀਆਂ ਇਹ ਗੰਦਗੀ ਬੰਦ ਝਾੜਦਾ ਵਧਾ ਦਿੰਦੀਆਂ ਪਰ ਜਮੀਨ ਤਾਂ ਸੱਤਿਆਨਾਸ਼ ਕਰ ਦਿੰਦੀਆਂ ਤੇ ਨਾਲੇ ਭੈਣੇ ਤੋਂ ਆਪ ਦੇ ਜਵਾਗ ਵਾਲ ਦੇ ਆ ਸਾਰਾ ਕੁਝ ਰੇਹਾਂ ਸਪਰੇਆ ਕਰਕੇ ਹੁੰਦਾ ਰੇਹਾਂ ਸਪਰੇਆ ਨੇ ਸਾਡੇ ਭੋਜਨ ਦੇ ਸਾਰੇ ਤੱਤ ਮਾਰ ਕੇ ਰੱਖਦੇ ਆ ਹੁਣ ਉਹਨੂੰ ਕਿੰਨਾ ਮਰਜੀ ਖਵਾ ਪਿਆ ਲਈ ਇਹਨੇ ਨਹੀਂ ਬਦਲਾ ਫਨਾਂ ਤਿਆਰ ਰੱਖੀ ਬਾਈ ਬਾਈ ਨਾ ਜਿਵਾਲੀ ਦੇ ਵੇਲੇ ਕਰਿਆਂਦਾ ਲੈ ਹੱਥ ਲੰਗਾ ਗਿਆ ਹੈ ਕੋ ਸਦੀਪਾ ਜਿਹਾ ਹੁੰਦਾ ਉਹ ਸ਼ਹਿਰਾਂ ਦੀਆਂ ਸਬਜ਼ੀਆਂ ਉੱਤੋਂ ਹਰੀਆਂ ਲੱਗਦੀਆਂ ਵਿੱਚੋਂ ਜ਼ਹਿਰਾਂ ਨਾਲ ਭਰੀਆਂ ਹੋਈਆਂ ਆਪਾਂ ਤੁਨੂੰ ਜ਼ਹਿਰਾਂ ਖਾਧੀਆਂ ਜਾਂਦੀਆਂ ਆ ਘਰ ਦੀ ਮੂੰਗੀ ਹੈਗੀ ਆ ਉਹ ਧਰ ਲਿਆ ਘਰ ਤੌੜੀ ਚ ਨਾ ਆ ਕੇ ਮੂੰਗੀ ਧਰ ਲਿਆ ਘਰ ਮੇਰੀ ਗੱਲ ਸੁਣ ਇੱਕ ਦਿਨ ਮੂੰਗੀ ਖਾਏਗਾ ਦੋ ਦਿਨ ਖਾਏਗਾ ਆ ਤੀਜੇ ਦਿਨ ਕਹੂ ਤੂੰ ਹੀ ਬਕੌਲੀ ਬਣੀ ਚ ਮਾਰਨੀ ਐ ਕੋਈ ਨਾ ਹਾਂ ਵੇੜਾ ਕਿਹੜਾ ਕਿਸੇ ਦਾ ਆਪਣਾ ਹੀ ਆ ਸੁੱਖ ਨਾ ਬਥੇਰਾ ਵੱਡਾ ਕਿਹਦੇ ਚ ਆਪਾਂ ਹੁਣ ਆਪਣੀ ਖਾਨਦਗੀ ਦੀ ਸਬਜ਼ੀ ਬੀਜਿਆ ਕਰਨੀਆਂ ਉਹ ਵੀ ਬਿਨਾਰੇ ਸਪਰੇਅ ਤੋਂ ਆ ਗਵਾਂਡੀਆਂ ਦਾ ਬਿੱਟੂ ਨਹੀਂ ਘੋਰਾ ਪਰ ਜਵਾਕ ਆ ਹਰੇਆ ਸਪਰੇਅ ਕਰਕੇ ਇਹਨਾਂ ਰੁੱਧਿਆ ਪਿਆ ਆ ਡਾਕਟਰਾਂ ਦੇ ਲਈ ਫਿਰਦੇ ਅਗਲੇ ਨਾ ਰੇਆ ਸਪਰੇਅ ਦਾ ਘੋਰਾ ਪਰ ਜਵਾਕ ਨਾ ਕੀ ਮਤਲਬ ਨਾ ਉਹ ਸਬਜ਼ੀ ਖਾਂਦਾ ਨਾ ਰੋਟੀ ਖਾਂਦਾ ਨਾ ਕੋਈ ਫਾਲ ਘੁਰੁੰਟ ਖਾਂਦਾ ਜਵਾਕ ਨਾਲ ਤਾਂ ਨਹੀਂ ਮਤਲਬ ਉਹਦੀ ਮਾਂ ਨਾਲ ਤਾਂ ਹੈ ਉਹਨੇ ਸਾਰੀ ਉਮਰ ਉਹੀ ਰੇਆ ਸਪਰੇਅ ਵਾਲੀ ਸਬਜ਼ੀ ਖਾਧੀ ਨਾ ਤੇ ਦੁੱਧ ਰਹੀ ਉਹਦੇ ਪੁੱਤ ਚ ਆ ਗਿਆ ਇਹ ਤਾਂ ਸੋਚਿਆ ਹੀ ਨਹੀਂ ਇਸੇ ਕਰਕੇ ਮੈਂ ਕਹਿਣਾ ਵੀ ਆਪਾਂ ਸਾਰੇ ਖਾਣ ਜੋ ਕੀ ਸਬਜ਼ੀ ਆਲੇ ਘਰ ਚ ਬੀਜਿਆ ਕਰੀਏ ਉਹ ਵੀ ਰੈਸਪ੍ਰੇਇਟ ਤੋਂ ਬਿਨਾ ਤੇ ਰੂੜੀ ਦੀ ਖਾਦ ਪਾਇਆ ਕਰੀਏ ਫਿਰ ਨਾ ਆਪਾਂ ਬਿਮਾਰ ਹੋਈਏ ਤੇ ਨਾ ਆਪਣੀ ਜਾਨਤ ਬਿਮਾਰ ਹੋਣ ਨਾ ਮੇਰੀ ਗੱਲ ਸੁਣੋ ਆ ਮਾਸੀ ਕਹਿੰਨੇ ਦੋ ਟਰਾਲੇ ਨਾ ਫੋਨੇ ਘੜਵਾ ਖਾਦਨਾ ਅੱਛਾ ਆਏਗਾ ਰਵਾਜ ਚ ਕੋ ਸੈਂਡਲ ਪਾਜ ਕੇ ਦੋ ਤਿੰਨ ਬੋਰ ਵਿੱਚ ਝੱਕ ਲਿਓ ਹਾਂ ਝੱਕ ਲਿਓਂਦਾ ਮੈਂ ਤਾਂ ਹੰਬਿਆ ਤਾਂ ਮੈਨੂੰ ਪਹਿਲਾਂ ਚਾਹ ਪਰਕਿ ਦੇ ਸਾਰਾ ਧਰ ਦਿੰਨੀ ਆ ਚਾਹ ਸਾਸੀ ਕਾ ਚਾਚੀ ਜੀ ਸਾਸੀ ਘਰ ਪਤਾ ਦੋ ਕਿਵੇਂ ਦੱਸ ਜਾਵੇਂ ਹੁਣ ਚਾਚੀ ਜੀ ਗੱਲ ਹੀ ਉਹ ਜੀ ਆ ਕੀ ਹੋ ਗਿਆ ਬੱਚਾ ਚਾਚੀ ਆ ਆਪਣੇ ਪਿੰਡ ਬੋਸ ਵਰਜਨ ਤਾਂ ਠੀਕ ਆ ਸੋਖਾ ਉਹ ਤਾਂ ਠੀਕ ਆ ਚਾਚੀ ਪਰ ਜਿਹੜੀ ਹੁਣ ਮੈਨੂੰ ਗੱਲ ਦੱਸੀ ਹੈ ਨਾ ਉਹ ਬਹੁਤ ਉਦਾਸ ਕਰਨ ਵਾਲੀ ਹੈ ਕੀ ਦੱਸਥੋਂ ਪਤਾ ਇਹ ਜੇ ਚਾਚੀ ਜਦੋਂ ਪਿਛਲੇ ਸਾਲ ਪਰਾਲੀ ਨੂੰ ਆਦਿ ਨਹੀਂ ਲੱਗੀ ਸੀ ਉਦੋਂ ਬਹੁਤ ਵੱਡੇ ਵੱਡੇ ਹਾਸੇ ਹੋਏ ਸੀ ਚਾਚੀ ਹਾਏ ਹਾਏ ਬੁੱਤ ਆ ਚਿੜੀਆਂ ਜਨੋਰਾ ਦੇ ਬੱਚੇ ਸੜ ਗਏ ਇੱਕ ਪਰਿਵਾਰ ਸਕੂਟਰ ਤੇ ਜਾ ਰਿਹਾ ਸੀ ਚਾਚੀ ਉਹ ਵੀ ਅੱਗ ਵਿੱਚ ਝੁੱਲ ਗਿਆ ਤੇ ਉਹਨਾਂ ਦੇ ਹੋਣ ਵਾਲਾ ਬੱਚਾ ਉਹ ਵੀ ਮਰ ਗਿਆ ਚਾਚੀ ਤੇ ਇੱਕ ਮਾਸੂਮ ਬੱਚਿਆਂ ਦੀ ਬੱਸ ਉਹ ਵੀ ਅੱਗ ਨੇ ਘੇਰ ਲਈ ਚਾਚੀ ਜੇ ਪਿੰਡ ਵਾਲੇ ਨਾ ਹੁੰਦੇ ਨਾ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਦਾ ਸੀ ਤੇ ਇੱਕ ਗਰੀਬ ਦੀ ਝੌਂਪੜੀ ਨੂੰ ਅੱਗ ਲੱਗ ਗਈ ਚਾਚੀ ਤੇ ਉਹਦੀ ਬੱਚੀ ਵਿੱਚ ਹੀ ਸੜ ਕੇ ਸੁਆਹ ਹੋ ਗਈ ਚਾਚੀ ਚਾਚੀ ਬੱਤ ਆ ਤਾਂ ਬਾਲੇ ਨਾੜਾ ਕੰਮ ਹੋਇਆ ਬੱਤ ਚਾਚੀ ਆਪਾਂ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ ਇਹਦੇ ਨਾਲ ਬਹੁਤ ਵੱਡੇ ਵੱਡੇ ਨੁਕਸਾਨ ਹੁੰਦੇ ਆ ਚਾਚੀ ਆ ਹਜ਼ਾਰਾਂ ਲੱਖਾਂ ਹਾਂ ਭਾਈ ਹਾਂ ਓਏ ਯਾਰ ਖੇਤ ਆ ਮੈਂ ਪਰਾਲੀ ਨੂੰ ਅੱਗ ਲਾਉਣ ਲੱਗਿਆ ਓਏ ਆਹੋ ਹਾਂ ਛੱਡ ਕਾਲਾ ਖੇਤੀ ਆ ਉਹ ਵਿਆਹ ਮੈਂ ਵੀ ਜਾਣਾ ਮੈਂ ਕੋਈ ਨਾ ਪਪਾ ਜੀ ਆਣੇ 12 ਕਾ ਤਾਂ ਠੀਕ ਹੈ ਬਾਈ ਜੀ ਇਹ ਕੀ ਕਰ ਰਹੇ ਹੋ ਤੁਸੀਂ ਦੀਦਾ ਨਹੀਂ ਅੱਗ ਲਾਉਣ ਲੱਗਿਆ ਆ ਪਰਾਲੀ ਦੇ ਸੇਵਾ ਕਰਨ ਲੱਗਿਆ ਬਾਈ ਜੀ ਤੁਸੀਂ ਗਲਤ ਕਰ ਰਹੇ ਹੋ ਇਸ ਤਰ੍ਹਾਂ ਕਰਨ ਨਾਲ ਸਾਡੀ ਹਵਾ ਦੁਸ਼ਿਤ ਹੁੰਦੀ ਆ ਜਿਸ ਦੇ ਸਾਨੂੰ ਸਾਰਿਆਂ ਨੂੰ ਬੜੇ ਨੁਕਸਾਨ ਆਉਹੋ ਅਸੀਂ ਉਹ ਦੁਸ਼ਿਤ ਕਰਦੇ ਆ ਹਵਾ ਤੁਹਾਡੀ ਆ ਜਿਹੜੇ ਠੱਡਿਆਂ ਵਾਲੇ 24 ਘੰਟੇ ਧੂਆ ਛੱਡੀ ਜਾਂਦੇ ਆ ਆ ਗੜ ਕਰਮੋਤਰ ਵਾਲੇ ਸਾਰਾ ਦਿਨ ਸਾਰੀ ਰਾਤ ਚੱਲਦੇ ਰਹਿੰਦੇ ਛੜਕਾਂ ਤੇ ਤੇ ਆ ਫੈਕਟਰੀਆਂ ਵਾਲੇ ਆ 20 20 100 100 ਫੁੱਟ ਦੀਆਂ ਚਿੰਗਲੀਆਂ ላይ ਬੈਠੇ ਆ ਓ ਨਹੀਂ ਪ੍ਰਦੂਸ਼ਣ ਕਰਦੇ ਅਸੀਂ ਵੀ ਕਰਦੇ ਆ ਪ੍ਰਦੂਸ਼ਣ ਓ ਬਾਈ ਜੀ ਤੁਹਾਨੂੰ ਕਿਹਨੇ ਕਿਹਾ ਕਿ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ ਉਹਨਾਂ ਦਾ ਵੀ ਵਿਰੋਧ ਕੀਤਾ ਜਾਂਦਾ ਸਮੇਂ ਸਮੇਂ ਸਰ ਮੋਟਰ ਗੱਡੀਆਂ ਦਾ ਪ੍ਰਦੂਸ਼ਣ ਚੈੱਕ ਕੀਤਾ ਜਾਂਦਾ ਕੋਈ ਅਸਤਾ ਜਦੋਂ ਵੇਖਦੇ ਆ ਕਿਸਾਨਾਂ ਦਾਲੇ ਹੋ ਜੰਨੇ ਆ ਲੈ ਕੇ ਆਦੀ ਟੀਮਾਂ ਜੀਆਂ ਇਹਨਾਂ ਦੀਵਾਲੀ ਦੇ ਢੇਡੇ ਕੱਢੀ ਜਾਂਦੇ ਆ ਹੋਰ ਤਾਂ ਕਹਿੰਦੇ ਪੁੱਛਦੇ ਨਹੀਂ ਤੁਸੀਂ ਓ ਨਹੀਂ ਨਹੀਂ ਬਾਈ ਜੀ ਜੇ ਸਾਰੀ ਮੁਸੀਬਤ ਜੜ ਇਹੀ ਹੋਣ ਓ ਬਾਈ ਠੰਡੇ ਰਹੋ ਤੁਸੀਂ ਨਹੀਂ ਨਹੀਂ ਬਾਈ ਜੀ ਅਸੀਂ ਕਿਸਾਨਾਂ ਨੂੰ ਜ਼ਿੰਮੇਵਾਰ ਨਹੀਂ ਦੱਸਦੇ ਸਗੋਂ ਅਸੀਂ ਤਾਂ ਉਹਨਾਂ ਦੇ ਦਰਦ ਨੂੰ ਸਮਝਦੇ ਆ ਨਾਲੇ ਮੈਂ ਤੁਹਾਨੂੰ ਅੱਗ ਲਾਉਣ ਤੋਂ ਰੋਕ ਤੇ ਨਹੀਂ ਆਇਆ ਮੈਂ ਤਾਂ ਤੁਹਾਨੂੰ ਇਹ ਦੱਸਣਾ ਆ ਜੇ ਤੁਸੀਂ ਅੱਗ ਨਾ ਲਾਵੋ ਤਾਂ ਤੁਹਾਡਾ ਬਹੁਤ ਫਾਇਦਾ ਹੋ ਸਕਦਾ ਤੁਹਾਡਾ ਕਿਹ ਫਾਇਦਾ ਹੋ ਸਕਦਾ ਜੇਕਰ ਤੁਸੀਂ ਪਰਾਲੀ ਨੂੰ ਅੱਗ ਲਾਉਣ ਦੀ بجائے ਇਸ ਨੂੰ ਸਿੱਧਾ ਮਿੱਟੀ ਵਿੱਚ ਬਾਹ ਦਿੰਨੇ ਹੋ ਨਾ ਤਾਂ ਧਰਤੀ ਦੀ ਉਪਜਾਊ ਸ਼ਕਤੀ ਵਾਝ ਜਾਂਦੀ ਆ ਤੇ ਧਰਤੀ ਦੇ ਉੱਪਰ ਮਿੱਤਰ ਕੀੜੇ ਪਾਈ ਜਾਂਦੇ ਆ ਜੋ ਕਿ ਅੱਗ ਲਾਉਣ ਨਾਲ ਮਰ ਜਾਂਦੇ ਆ ਤੇ ਤੁਹਾਡੇ ਝਾੜ 'ਚ ਵੀ ਫਰਕ ਪੈ ਜਾਂਦਾ ਝਾੜ ਵਿੱਚ ਫਰਕ ਪੈਣ ਨਾਲ ਤੇ ਸਾਨੂੰ ਮਜਬੂਰ ਨਰੇਆਂ ਸੁਪਰੀਆਂ ਪਾਉਣੀਆਂ ਪੈਂਦੀਆਂ ਨੇ ਤੇ ਰੇਆਂ ਸੁਪਰੀਆਂ ਦਾ ਆ ਸਾਰਾ ਤੁਹਾਡੀ ਜੇਬ ਤੇ ਆ ਜਾਂਦਾ ਉਹ ਵੀ ਖਰਚਾ ਬਚਾਇਆ ਜਾ ਸਕਦਾ ਯਾਰ ਐਂਕੋ ਸੋਚੇ ਨਹੀਂ ਕਿਤੇ ਆਪਾਂ ਨਾਲੇ ਇੱਕ ਗੱਲ ਹੋਰ ਵੀਰੇ ਇੱਕ ਟਣ ਝੋਨੇ ਦੀ ਪ੍ਰਾਲੀ ਵਿੱਚ 5.5 ਕਿਲੋ ਨਾਈਟ੍ਰੋਜਨ 25 ਕਿਲੋ ਪोटाश ਤੇ 1.2 ਕਿਲੋ ਸਲਫਰ ਤੇ 400 ਕਿਲੋ ਜੈਵਿਕ ਕਾਰਬਨ ਪਾਇਆ ਜਾਂਦਾ ਜਦੋਂ ਅਸੀਂ ਪ੍ਰਾਲੀ ਨੂੰ ਅੱਗ ਲਾ ਦਿੰਨੇ ਹਣਾ ਤੇ ਸਾਰੇ ਤੱਤ ਖਤਮ ਹੋ ਜਾਂਦੇ ਆ ਤੇ ਸਾਡਾ 1000 ਰੁਪਏ ਦਾ ਨੁਕਸਾਨ ਹੋ ਜਾਂਦਾ ਬਹੁਤ ਭਰਾਵਾ ਤੂੰ ਅੱਖਾਂ ਖੋਲਪੀ ਮੇਰੀਆਂ ਲੈ ਆਪਾਂ ਤਾਂ ਨਹੀਂ ਹਾਂ ਦੇ ਪ੍ਰਾਲੀ ਨੂੰ ਅੱਗ ਲਾਉਂਦੇ ਵਿੱਚੇ ਬਾਵਾਗੇ ਤੇਰੇ ਕਹਿਣ ਤੇ ਫਿਰ ਦੇਖਾਂਗੇ ਕੀ ਫਾਇਦਾ ਹੁੰਦਾ ਇਹਦਾ ਆਜੋ ਵੀਰੇ ਤੁਹਾਨੂੰ ਅਗਾ ਵਧੂ ਕਿਸਾਨਾਂ ਕੋਲ ਲੈ ਕੇ ਚੱਲਾਂਗੇ ਯਾਰ ਮੈਂ ਜਾਣਾ ਵਿਆਹ ਅੱਜ ਮੈਨੂੰ ਕੰਮ ਬਾਹਲੇ ਜਾਵੇ ਆ ਇਹ ਫੇਰ ਦਿਨ ਸਹੀ ਓ ਨਹੀਂ ਨਹੀਂ ਬਾਈ ਜੀ ਜੇ ਅਗਾ ਵਧੂ ਬੰਦਿਆਂ ਨੂੰ ਮਿਲੋਂਗੇ ਆ ਫੇਰੀ ਤੱਕ ਹੀ ਬੰਦ ਚੱਲ ਫਿਰ ਛੇਤੀ ਛੇਤੀ ਚਲੋ ਚੱਲੀਏ ਤੇਰੇ ਹਾਂ ਦੀ ਘੱਟ ਪਰ ਤੂੰ ਨਾਲੀ ਮਿੱਟੀ ਵਿੱਚ ਮਲਾਈ ਖੇਤਾਂ ਵਿੱਚ ਵਸਾ ਆਲੀ ਨਹੀਂ ਆ ਤਾਂ ਨਰਾ ਸੋਣਾ ਹੀ ਆ ਸੋਣਾ ਆ ਗੱਲ ਸੁਣ ਮੇਰੀ ਨਾਲੇ ਇੰਨੀ ਸੋਹਣੀ ਫਸਲ ਤਾਂ ਪਰਾਲੀ ਨੂੰ ਮਿੱਟੀ ਚ ਵਾਹੀ ਹੋ ਸਕਦੀ ਆ ਅਜੇ ਆਪਾਂ 3 ਸਾਲ ਲਗਾਤਾਰ ਪਰਾਲੀ ਨੂੰ ਮਿੱਟੀ ਚ ਵਾਵਾਂਗੇ ਨਾ ਤੇ ਆਪਣੀ ਖਾਦ ਵੀ ਅੱਧੀ ਹੋ ਜਾਂਦੀ ਆ ਬਾਈ ਦੱਸ ਯਾਰਾ ਕਿ ਜਾਨਾ ਹੋਇਆ ਕਿ ਨਾ ਤੇ ਨਾਲੇ ਤਾਂ ਝਾੜ ਵੱਧ ਜਾਵੇਗਾ ਤੇ ਨਾਲੇ ਖਰਚਾ ਘੱਟ ਜਾਵੇਗਾ ਤੇ ਰਿਆਂ ਸਪਰੇਆ ਨਾਲ ਜਿਹੜੇ ਆਪਣੇ ਬੱਚਿਆਂ ਤੇ ਪਰਿਵਾਰਾਂ ਨੂੰ ਬੁਮਾਰੀਆਂ ਲੱਗਣੀਆਂ ਸੀ ਉਹਨਾਂ ਦਾ ਵੀ ਬਚਾਅ ਹੋ ਜਾਵੇਗਾ। ਹਾਂਜੀ ਆ ਮੈਂ ਤਾਂ ਕਿਸਾਨ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਦੀ ਆ ਕਿ ਸਮੇਂ-ਸਮੇਂ ਤੇ ਆਪਦੀ ਮਿੱਟੀ ਦੀ ਜਾਂਚ ਕਰਵਾਉਂਦੇ ਰਹੋ ਤਾਂ ਕਿ ਆਪਾਂ ਨੂੰ ਪਤਾ ਚੱਲ ਸਕੇ ਵੀ ਕਿੰਨੀ ਖਾਦ ਪਾਉਣੀ ਤੇ ਕਿੰਨਾ ਪਾਣੀ ਲਾਉਣਾ ਵਾ। ਕਿਉਂ ਵੀ ਬਾਈ ਮੈਂ ਤਾਂ ਆਪ ਤੁਹਾਡਾ ਦਮਾ ਧੰਨਵਾਦ ਕਰਦਾ ਕਿ ਮੈਂ ਵੀ ਇਹ ਪਾਪ ਕਰ ਦੇਣਾ ਸੀ ਜੇ ਐਂ ਟਾਈਮ ਤੇ ਨਾ ਹੁੰਦੇ। ਹਾਂਜੀ ਮੈਂ ਵੀ ਅੱਜ ਇਹਨਾਂ ਤੇ ਕਹਿਣਾ ਤੂੰ ਬੱਚੇ ਪਰਾਲੀ ਵਾਈ ਆ ਫਿਰ ਦੇਖਾਂਗੇ ਕਿੰਨੀ ਵਧੀਆ ਫਸਲ ਹੋਊਗੀ। ਹਾਂਜੀ ਤੇ ਕਿਸਾਨਾਂ ਨੂੰ ਵੀ ਇਹੀ ਬੇਨਤੀ ਕਰਦੇ ਕਿ ਇਹਨਾਂ ਦੇ ਮੁਤਾਬਕ ਮੁਕਾਬ ਮੁਤਾਬਕ ਹੀ ਇਹਨਾਂ ਦੇ ਸਲਾਹ ਮੁਤਾਬਕ ਖੇਤੀ ਕਰੋ ਫਿਰ ਆਪਾਂ ਬੇਰਿਆਸ ਬਰਿਆਾਂ ਤੋਂ ਜਿਹੜੀ ਚੰਗੀ ਫਸਲ ਲਗਾ ਸਕਦੇ ਆ। ਹਾਂਜੀ। ਆਜਾ ਹਣ ਆਪਾਂ ਹੋਰਾਂ ਕਿਸਾਨਾਂ ਨੂੰ ਵੀ ਜਾਗਰੂਕ ਜਾ ਚੱਲੋ ਬੰਦੇ। ਠੀਕ। ਪਰਾਲੀ ਨੂੰ ਅੱਗ ਲਾਉਣਗੇ ਅਸੀਂ ਲਾ। ਨਾ ਭਈ ਨਾ ਪਰਾਲੀ ਨੂੰ ਅੱਗ ਨਹੀਂ ਲਾਉਣੀ ਹੁਣ ਆਪਾਂ। ਹੁਣ ਆਪਾਂ ਨੂੰ ਜ਼ਮੀਨ ਦੇ ਵੈਕਤੀ ਪਰਾਲੀ ਪਾਉਣੀ ਚਾਹੀਦੀ ਆ ਤੇ ਘੱਟ ਸਮੇਂ 'ਚ ਪੱਕਣ ਵਾਲੀਆਂ ਫਸਲਾਂ ਬੀਜਣੀਆਂ ਚਾਹੀਦੀਆਂ। ਤੇ ਰਿਆਸ ਬਰਿਆਾਂ ਦੀ ਤਾਂ ਤੇ ਰੂੜੀ ਦੀ ਖਾਦ ਪਾਉਣੀ ਚਾਹੀਦੀ ਆ ਜਾਂ ਵਰਮੀ ਕੰਪੋਸਟ ਪਾਉਣੀ ਚਾਹੀਦੀ ਆ। ਹੋਰ ਕੀ ਦੱਸਿਆ ਇਹਨੇ ਵੀਰਾਂ ਨੇ? ਹੋਰ ਮੈਂ ਵੀ ਕਿਹਾ ਵੀ ਆਪਾਂ ਕਈ ਸਾਲਾਂ ਤੋਂ ਨਾ ਵੱਡੀ ਮਸ਼ੀਨਰੀ ਦੇ ਨਾਲ ਆਪਣੇ ਜਿਹੜੇ ਖੇ ਤੇ ਉਹ ਜਿਹੜੇ ਜ਼ਮੀਨ ਲੈਟਰ ਤੋਂ ਬਣੇ ਪਈ ਆ ਉਹਦੇ 'ਚ ਮਸਾਮ ਬੰਦ ਹੋਏ ਆ ਹਵਾ ਨਹੀਂ ਪਹੁੰਚ ਰਹੀ ਤੇ ਜਿਹੜੇ ਕੀੜੇ ਮਕੌੜੇ ਹੁੰਦੇ ਆ ਹਵਾ ਦਾ ਰੱਖਣ ਵਾਸਤੇ ਜ਼ਮੀਨ ਨੂੰ ਜਾਂ ਆਪਣੇ ਮਿੱਤਰ ਕੀੜੇ ਜਾਂ ਆਪਣੇ ਗਡੋਏ ਹੁੰਦੇ ਆ ਉਹ ਵੀ ਆਪਾਂ ਅਗਾ ਲਾ ਕੇ ਖਤਮ ਕਰਦੇ ਆ ਇਸ ਕਰਕੇ ਸਹੀ ਫਸਲਾਂ ਤੇ ਉਹਨਾਂ ਪੋਸ਼ਕ ਤੱਤ ਸਹੀ ਨਹੀਂ ਹੁੰਦੇ ਉਹਨਾਂ ਦੇ ਇਹ ਚੀਜ਼ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਨਾ ਮੇਰੀ ਗੱਲ ਸੁਣੋ ਜੇ ਖਰਾਲੀ ਨੂੰ ਮਿੱਟੀ 'ਚ ਮਿਲਾਉਂਦੇ ਇੰਨੇ ਫੈਦਿਆ ਤੇ ਆਪਾਂ ਵੀ ਇਹ ਤੇ ਖਰਚੋਣੇ ਦੀ ਸਿੱਧੀ ਵਿਜਾਹੀ ਕਰ ਲਈਏ ਨਾਲੇ ਆ ਪਾਣੀ ਨੂੰ ਸਕਾਸ਼ ਖਾ ਕੇ ਲਾਉਣ ਵਾਲੀ કરીਏ ਤੇ ਮੇਰਾ ਭੱਜ ਕੇ ਨਾੜ ਗਵਾੜ ਦੱਸ ਆਵਾ ਇਹਨੇ ਜਿੱਦੇ ਪ੍ਰਾਲੀ ਨੂੰ ਅਗਲਾ ਹੁਣ ਨਾਲੇ ਮੈਂ ਉਹਨਾਂ ਨੂੰ ਦੱਸੂਗੀ ਪ੍ਰਾਬੀ ਪ੍ਰਾਲੀ ਨੂੰ ਮਿੱਟੀ ਚ ਮਿਲਾਉਣ ਦੇ ਕਿੰਨੇ ਫੇਦਿਆ ਤੇ ਇਸ ਨਾਲ ਜ਼ਮੀਨ ਦੀ ਮਝਾਉ ਸਕਤੀ ਵਿੱਚ ਕਿੰਨਾ ਵਾਧਾ ਹੁੰਦਾ ਹਾਂ ਤੂੰ ਗਵਾੜੋ ਨਾ ਦੱਸ ਦੇ ਤੇ ਮੈਂ ਤੇਰਾ ਕਿਸਾਨਾਂ ਨੂੰ ਦੱਸ ਦਾਂ ਫਸਲਾਂ ਬਚਾਓ ਫਸਲਾਂ ਬਚਾਓ ਨਸਲਾਂ ਬਚਾਓ ਚੋਨੇ ਦੀ ਪ੍ਰਾਲੀ ਨੂੰ ਮਿੱਟੀ ਵਿੱਚ ਮਿਲਾਓ ਫਸਲਾਂ ਬਚਾਓ ਨਸਲਾਂ ਬਚਾਓ ਚੋਨੇ ਦੀ ਪ੍ਰਾਲੀ